ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਤੁਹਾਨੂੰ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਦਰਸ਼ਨ ਕਰਵਾਵਾਂਗੇ, ਪਿੰਡ ਸ਼ੇਰਪੁਰ, ਜ਼ਿਲ੍ਹਾ ਲੁਧਿਆਣਾ, ਜੋ ਕਿ ਹਰ ਸਾਲ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਸਾਵਣ ਦੇ ਮਹੀਨੇ ਅੱਠਿਓਂ ਵਾਲੇ ਦਿਨ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਬਹੁਤ ਭਾਰੀ ਮੇਲਾ ਲੱਗਦਾ ਹੈ। ਇਸ ਮੇਲੇ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਮਾਤਾ ਦੇ ਦਰਸ਼ਨ ਕਰਨ ਆਉਂਦੀਆਂ ਨੇ ਤੇ ਮਾਤਾ ਦੇ ਮੰਦਿਰ ਦੇ ਵਿੱਚ ਮਾਤਾ ਜੀ ਦੇ ਦਰਸ਼ਨ ਕਰਕੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਮਾਂ ਨੈਣਾ ਦੇਵੀ ਜੀ ਦਾ ਇਹ ਪ੍ਰਾਚੀਨ ਮੰਦਿਰ ਬਹੁਤ ਮਸ਼ਹੂਰ ਹੈ। ਇੱਥੋਂ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਬਾਜ਼ਾਰ ਸਜਿਆ ਹੋਇਆ ਹੈ ਤੇ ਮੌਸਮ ਵੀ ਸਾਵਣ ਦਾ ਮਹੀਨਾ ਹੈ, ਮੌਸਮ ਮੀਂਹ ਵਾਲਾ ਹੈ, ਬੱਦਲ ਹੋਇਆ ਹੈ, ਬਹੁਤ ਸੁਹਾਵਣਾ ਮੌਸਮ ਹੈ, ਠੰਡਾ ਮੌਸਮ ਹੈ। ਸਾਰੀਆਂ ਸੜਕਾਂ ਸੰਗਤਾਂ ਦੇ ਨਾਲ ਭਰੀਆਂ ਹੋਈਆਂ ਨੇ, ਦੁਕਾਨਾਂ ਸਜੀਆਂ ਹੋਈਆਂ ਨੇ ਤੇ ਨਾਲ ਹੀ ਬਾਬਾ ਬਾਲਕ ਨਾਥ ਜੀ ਦਾ ਵੀ ਮੰਦਿਰ ਹੈ। ਉਸ ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸਾਰੀਆਂ ਸੰਗਤਾਂ ਜਿੰਨੀਆਂ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਆਉਂਦੀਆਂ ਨੇ, ਉਹ ਸੰਗਤਾਂ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਵੀ ਦਰਸ਼ਨ ਕਰਦੀਆਂ ਨੇ। ਦੋਵੇਂ ਹੀ ਮੰਦਿਰ ਇੱਕ ਦੂਜੇ ਦੇ ਨੇੜੇ ਹੈ। ਆਪਾਂ ਹੁਣ ਪਹੁੰਚ ਗਏ ਹਾਂ ਬਾਬਾ ਬਾਲਕ ਨਾਥ ਜੀ ਦੇ ਮੰਦਿਰ।
शिव के मन में उठी जो मनसा, पल में पी जाए सात समंदर। शिव जी शिव जी सुंदर, शिव जी।
ਬਾਬਾ ਬਾਲਕ ਨਾਥ ਜੀ ਦਾ ਮੰਦਿਰ ਬਹੁਤ ਹੀ ਸੋਹਣਾ ਮੰਦਿਰ ਹੈ। ਬਾਬਾ ਜੀ ਦੇ ਦਰਸ਼ਨ ਕਰਕੇ ਰੂਹ ਬਾਗੋ ਬਾਗ ਹੋ ਜਾਂਦੀ ਏ। ਕਿੰਨਾ ਸੋਹਣਾ ਲੱਗਦਾ ਮਾਂ ਰਤਨੋ ਦਾ ਪਾਲੀ, ਦੁਨੀਆ ਸਜਦਾ ਕਰਦੀ ਏ। ਉਹ ਬਾਰਾਂ ਸਾਲ ਦਾ ਬਾਲਕ ਹੈ, ਪਰ ਹੈ ਦੁਨੀਆ ਦਾ ਵਾਲੀ। ਮੇਰਾ ਬਾਬਾ ਪੌਣਾ ਹਾਰੀ, ਜਿਹੜਾ ਉਹਦੇ ਦਰ ਤੇ ਸੱਚੀ ਸ਼ਰਧਾ ਲੈ ਕੇ ਆ ਜਾਵੇ, ਮੇਰਾ ਬਾਬਾ ਪੌਣਾ ਹਾਰੀ ਉਹਨੂੰ ਜਾਣ ਨਹੀਂ ਦਿੰਦਾ ਖਾਲੀ। ਬਸ ਲੋੜ ਹੈ ਸੱਚੀ ਸ਼ਰਧਾ ਦੀ, ਮੇਰੇ ਬਾਬੇ ਦੇ ਦਰ ਥੋੜ ਕੋਈ ਨਾ, ਉਹਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਮੇਰੇ ਬਾਬਾ ਜੀ ਦਾ ਦੀਦਾਰ ਕਰਨ ਵਾਲੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਸੋਹਣਾ ਮੰਦਿਰ ਹੈ ਬਾਬਾ ਜੀ ਦਾ। ਮੰਦਿਰ ਦੇ ਵਿੱਚ ਮਾਂ ਸ਼ੇਰਾਂ ਵਾਲੀ ਦੀ ਤਸਵੀਰ ਬਹੁਤ ਸੋਹਣੀ ਬਣਾਈ ਹੋਈ ਹੈ। ਦੇਖੋ ਮੰਦਿਰ ਦਾ ਨਜ਼ਾਰਾ, ਬਾਬਾ ਜੀ ਨੂੰ ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਇੰਨਾ ਸੋਹਣਾ ਮੰਦਿਰ ਹੈ ਤੇ ਨਾਲ ਬਾਬਾ ਬਾਲਕ ਨਾਥ ਜੀ ਦੀ ਤਸਵੀਰ ਸ਼ਿਵ ਭੋਲੇ ਸ਼ੰਕਰ ਜੀ ਨਾਲ ਦੇਖੋ ਸਾਹਮਣੇ ਕਿੰਨੀ ਸੋਹਣੀ ਬਣਾਈ ਹੋਈ ਹੈ। ਬਹੁਤ ਹੀ ਸੋਹਣਾ ਮੰਦਿਰ ਹੈ, ਇੱਕ ਵਾਰ ਦਰਸ਼ਨ ਜ਼ਰੂਰ ਕਰਿਓ ਜੀ। ਜੈ।